Australian Bureau of Statistics data ਦੇ ਅਨੁਸਾਰ ਟੈਂਪਰੇਰੀ ਨੈਟ ਮਾਈਗ੍ਰੇਸ਼ਨ, ਵਿਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਅਤੇ ਚਲੇ ਜਾਣ ਦੀ ਗਿਣਤੀ ਦੇ ਵਿੱਚ ਅੰਤਰ ਦੋ ਹਜ਼ਾਰ ਤੇਈ ਦੇ ਵਿੱਚ ਪੰਜ ਲੱਖ ਤੀਹ ਹਜ਼ਾਰ ਛੇ ਸੌ ਵੀਹ ਤੋਂ ਘਟ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਲੱਖ ਚਾਲੀ ਹਜ਼ਾਰ ਅੱਠ ਸੌ ਹੋ ਗਿਆ ਹੈ, ਜੋ ਕਿ ਛੱਤੀ ਫੀਸਦੀ ਦੀ ਗਿਰਾਵਟ ਹੈ। ਮੰਦੀ ਦੇ ਬਾਵਜੂਦ A B S ਨੇ ਗਣਨਾ ਕੀਤੀ ਹੈ ਕਿ ਆਸਟ੍ਰੇਲੀਆ ਦੀ ਕੁੱਲ ਆਬਾਦੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਦਸ਼ਮਲਵ ਸੱਤ ਫੀਸਦੀ ਦੇ ਨਾਲ ਵੱਧ ਕੇ ਸਤਾਈ ਦਸ਼ਮਲਵ ਚਾਰ ਮਿਲੀਅਨ ਹੋ ਗਈ ਹੈ। ਵਿਦੇਸ਼ਾਂ ਤੋਂ ਪੰਜ ਲੱਖ ਚੁਰਾਨਵੇਂ ਹਜ਼ਾਰ ਨੌ ਸੌ ਲੋਕ ਆਏ ਸਨ ਅਤੇ ਦੋ ਲੱਖ ਚੁਰੰਜਾ ਹਜ਼ਾਰ ਦੋ ਸੌ ਇੱਥੋਂ ਗਏ ਵੀ ਹਨ। ਇਸ ਦਾ ਮਤਲਬ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਵਿਦੇਸ਼ੀ ਪ੍ਰਵਾਸ ਤੋਂ ਸਾਡੀ ਆਬਾਦੀ ਦੇ ਵਿੱਚ ਤਿੰਨ ਲੱਖ ਚਾਲੀ ਹਜ਼ਾਰ ਅੱਠ ਸੌ ਲੋਕ ਸ਼ਾਮਲ ਹੋਏ ਹਨ। A B S ਦੇ ਜਨਸੰਖਿਆ ਦੇ ਮੁਖੀ ਬੇਦਰ ਚੋ ਨੇ ਕਿਹਾ ਹੈ ਕਿ ਹਾਲਾਂਕਿ ਅਧਿਕਾਰਤ ਤੌਰ ਤੇ ਇਸ ਬਾਰੇ ਜਾਣਕਾਰੀ ਪ੍ਰਕਾਸ਼ਿਤ ਨਹੀਂ ਕੀਤੀ ਗਈ ਹੈ, ਪਰ ਇਤਿਹਾਸਕ ਤੌਰ ਤੇ ਚਾਲੀ ਤੋਂ ਪੰਜਾਹ ਫੀਸਦੀ ਦੇ ਵਿਚਕਾਰ ਪ੍ਰਵਾਸ ਵਿਦੇਸ਼ੀ ਵਿਦਿਆਰਥੀਆਂ ਦਾ ਬਣਿਆ ਹੁੰਦਾ ਹੈ। ਹਾਲਾਂਕਿ ਹਾਲ ਹੀ ਦੇ ਸਾਲਾਂ ਵਿੱਚ ਵਿਦਿਆਰਥੀਆਂ ਦੀ ਆਮਦ ਦੀ ਵੱਡੀ ਗਿਣਤੀ ਦੇ ਕਾਰਨ ਇਹ ਅਨੁਪਾਤ ਵਿਗੜਿਆ ਵੀ ਹੈ। ਪਿਛਲੇ ਸਾਲ ਅਲਬਨੀਜ਼ ਸਰਕਾਰ ਵੱਲੋਂ ਨਵੇਂ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਨੂੰ ਦੋ ਲੱਖ ਸੱਤਰ ਹਜ਼ਾਰ ਤੱਕ ਸੀਮਤ ਕਰਨ ਦੀ ਕੋਸ਼ਿਸ਼ ਉਦੋਂ ਸ਼ੁਰੂ ਹੋਈ ਜਦੋਂ ਗੱਠਜੋੜ ਅਤੇ ਗ੍ਰੀਨਜ਼ ਨੇ ਇਸ ਨੂੰ ਰੋਕਣ ਲਈ ਇਕੱਠੇ ਹੋ ਕੇ ਕੰਮ ਕੀਤਾ। ਇਸ ਦੀ ਬਜਾਏ ਇਸ ਨੇ ਹਰੇਕ ਯੂਨੀਵਰਸਿਟੀ ਅਤੇ ਕਾਲਜ ਨੂੰ ਅਰਧ ਕੈਪ ਅਲਾਟ ਕੀਤੇ, ਜਿਸ ਦਾ ਇਰਾਦਾ ਸਥਾਨਾਂ ਦੀ ਸਪਲਾਈ ਦੇ ਵਿੱਚ ਰੁਕਾਵਟ ਪਾਉਂਦਾ ਹੈ। ਇਸ ਸਾਲ ਫਰਵਰੀ ਵਿੱਚ ਹਾਲ ਹੀ ਵਿੱਚ ਜਦੋਂ ਦੋ ਲੱਖ ਵਿਦਿਆਰਥੀ ਆਸਟ੍ਰੇਲੀਆ ਦੇ ਵਿੱਚ ਆਏ ਤਾਂ ਆਮਦ ਦੀ ਮਜ਼ਬੂਤੀ ਗਿਣਤੀ ਅਜੇ ਵੀ ਸਪਸ਼ਟ ਸੀ। ਪਰ ਦਿਲਚਸਪੀ ਵਾਲੀ ਗੱਲ ਇਹ ਹੈ ਕਿ ਇਹ ਗਿਰਾਵਟ ਦੇ ਸੰਕੇਤ ਹਨ, ਕਿਉਂਕਿ ਅਰਧ ਕੈਪ ਅਤੇ ਹੋਰ ਉਪਾਅ ਜਿਵੇਂ ਕਿ ਗੈਰ ਵਾਪਸੀ ਕਰਨ ਯੋਗ ਵਧੀਆਂ ਹੋਈਆਂ ਫੀਸਾਂ ਅਤੇ ਮੰਗ ਤੇ ਦਬਾਅ ਪਾਉਂਦੇ ਹਨ। ਗ੍ਰਹਿ ਵਿਭਾਗ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਪਿਛਲੇ ਸਾਲ ਭਾਰਤੀ ਵਿਦਿਆਰਥੀਆਂ ਦੀਆਂ ਵੀਜ਼ਾ ਅਰਜ਼ੀਆਂ ਵਿੱਚ ਤੇਤੀ ਫੀਸਦੀ ਦੀ ਗਿਰਾਵਟ ਆਈ ਹੈ, ਕਿਉਂਕਿ ਵਿਦਿਆਰਥੀਆਂ ਦੀ ਗੁਣਵੱਤਾ ਵਿੱਚ ਸੁਧਾਰ ਲਿਆਉਣ ਅਤੇ ਨੌਕਰੀਆਂ ਦੇ ਬਾਜ਼ਾਰ ਵਿੱਚ ਜਾਣ ਤੋਂ ਰਸਤੇ ਹਟਾਉਣ ਲਈ ਬਣਾਏ ਗਏ ਸੁਧਾਰ ਲਾਗੂ ਕੀਤੇ ਗਏ ਸਨ। ਹਾਲਾਂਕਿ ਚੀਨੀ ਵਿਦਿਆਰਥੀਆਂ ਦੀ ਵੀਜ਼ਾ ਅਰਜ਼ੀ ਭਾਵੇਂ ਘੱਟ ਹਨ, ਪਰ ਫਿਰ ਵੀ ਮਜ਼ਬੂਤ ਹਨ। ਇਸ ਸਾਲ ਅਪ੍ਰੈਲ ਦੇ ਅੰਤ ਤੱਕ ਪ੍ਰਾਇਮਰੀ ਵਿਦਿਆਰਥੀ ਵੀਜ਼ਾ ਧਾਰਕਾਂ ਲਈ ਸਤੱਤਰ ਹਜ਼ਾਰ ਤਿੰਨ ਸੌ ਅਰਜ਼ੀਆਂ ਪਾਈਆਂ ਗਈਆਂ ਸਨ, ਜੋ ਕਿ ਇੱਕ ਸਾਲ ਪਹਿਲਾਂ ਚੁਰਾਸੀ ਹਜ਼ਾਰ ਛੇ ਸੌ ਇਕਤਾਲੀ ਸਨ, ਜੋ ਦੋ ਸਾਲਾਂ ਦੇ ਰਿਕਾਰਡ ਵਿੱਚ ਸਭ ਤੋਂ ਵੱਧ ਹਨ। ਆਸਟ੍ਰੇਲੀਅਨ ਯੂਨੀਵਰਸਿਟੀ ਅਤੇ ਕਾਲਜਾਂ ਨੇ ਚੇਤਾਵਨੀ ਦਿੱਤੀ ਹੈ ਕਿ ਉਪਾਵਾਂ ਦੇ ਉੱਚ ਸਿੱਖਿਆ ਖੇਤਰ ਵਿੱਚ ਅਣਇੱਛਤ ਨਤੀਜੇ ਹੋ ਸਕਦੇ ਹਨ, ਖਾਸ ਕਰਕੇ ਟਰੰਪ ਪ੍ਰਸ਼ਾਸਨ ਦੇ ਅਮਰੀਕੀ ਯੂਨੀਵਰਸਿਟੀਆਂ ਤੇ ਸਖਤੀ ਦੇ ਮੱਦੇਨਜ਼ਰ। International Education Association of Australia ਦੇ ਮੁੱਖ ਕਾਰਜਕਾਰੀ ਫਿਲ ਹਨੀਵੁੱਡ ਨੇ ਕਿਹਾ ਹੈ ਕਿ ਖੇਤਰ ਨਵੇਂ ਸਥਾਨਾਂ ਦੀ ਭਾਲ ਕਰ ਰਹੇ ਸੰਭਾਵੀ ਅਮਰੀਕੀ ਵਿਦਿਆਰਥੀਆਂ ਦਾ ਲਾਭ ਨਹੀਂ ਉਠਾ ਸਕੇਗਾ। ਅਮਰੀਕਾ ਵਿੱਚ ਦਾਖਲ ਹੋਣ ਵਾਲੇ ਵਿਦਿਆਰਥੀਆਂ ਦੇ ਟਰੰਪ ਦੇ ਵਿਰਾਮ ਦਾ ਸਮਾਂ ਆਸਟ੍ਰੇਲੀਆ ਦੇ ਸਿੱਖਿਆ ਪ੍ਰਦਾਤਾਵਾਂ ਲਈ ਵਿਅੰਗਾਤਮਕ ਹੈ। ਇਸ ਉੱਚ ਮੁੱਲ ਵਾਲੇ ਅਤੇ ਉੱਚ ਗੁਣਵੱਤਾ ਵਾਲੇ ਸਮੂਹ ਤੱਕ ਪਹੁੰਚਣ ਦੇ ਯੋਗ ਹੋਣ ਦੀ ਬਜਾਏ ਅਸੀਂ ਆਪਣੀ ਸਰਕਾਰ ਦੁਆਰਾ ਲਾਈਆਂ ਗਈਆਂ ਦਾਖਲਾ ਸੀਮਾਵਾਂ ਕਰਕੇ ਬੇਹੱਦ ਪਰੇਸ਼ਾਨ ਹਾਂ।
ਸੱਤਾ ਵਿੱਚ ਆਉਣ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਸੈਂਕੜੇ ਵਿਦੇਸ਼ੀ ਵਿਦਿਆਰਥੀਆਂ ਦੇ ਵਿਦਿਆਰਥੀ ਵੀਜ਼ਾ ਰੱਦ ਕੀਤੇ ਹਨ। ਹਾਰਵਰਡ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਅਤੇ ਮਈ ਦੇ ਅਖੀਰ ਵਿੱਚ ਅਮਰੀਕੀ ਦੂਤਾਵਾਸਾਂ ਨੂੰ ਸਾਰੇ ਵਿਦਿਆਰਥੀ ਵੀਜ਼ਾ ਮੁਲਾਕਾਤਾਂ ਨੂੰ ਮੁਅੱਤਲ ਕਰਨ ਦੇ ਨਿਰਦੇਸ਼ ਵੀ ਦੇ ਦਿੱਤੇ ਗਏ ਸਨ। ਹਨੀਵੁੱਡ ਨੇ ਕਿਹਾ ਹੈ ਕਿ ਜਦੋਂ ਕਿ ਵੀਜ਼ਾ ਅਰਜ਼ੀਆਂ ਦੀ ਗਿਣਤੀ ਤੇਜ਼ੀ ਨਾਲ ਘਟ ਰਹੀ ਹੈ, ਵਿਦੇਸ਼ੀ ਗ੍ਰੈਜੂਏਟਾਂ ਦੇ ਘਰ ਵਾਪਸ ਆਉਣ ਲਈ ਇਹ ਵੀ ਨਹੀਂ ਕਿਹਾ ਜਾ ਸਕਦਾ। ਦੇਸ਼ ਵਿੱਚ ਘੱਟ ਵਿਦਿਆਰਥੀ ਵੀਜ਼ਾ ਧਾਰਕਾਂ ਨੂੰ ਦਰਸਾਉਣ ਵਾਲਾ ਰੁਝਾਨ, ਭਾਵੇਂ ਕਿ ਸਿਰਫ ਦੋ ਫੀਸਦੀ, ਸਰਕਾਰ ਲਈ ਚੰਗੀ ਖਬਰ ਹੈ। ਹਨੀਵੁੱਡ ਨੇ ਕਿਹਾ ਹੈ ਕਿ ਜਿਸ ਨੇ ਅਜੇ ਤੱਕ ਜਨਤਕ ਤੌਰ ਤੇ ਉਪਲਬਧ ਹੋਏ ਡਾਟਾ ਨੂੰ ਨਹੀਂ ਵੇਖਿਆ ਹੈ। ਸਪਸ਼ਟ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਵੀਜ਼ਾ ਧਾਰਕ ਘਰ ਵਾਪਸ ਆਉਣ, ਤਾਂ ਜੋ ਇੱਥੇ ਪੜ੍ਹਾਈ ਕਰਨ ਦੇ ਚਾਹਵਾਨ ਨਵੇਂ ਵਿਦਿਆਰਥੀਆਂ ਵਿੱਚ ਵਾਧਾ ਹੋ ਸਕੇ। ਬਿਊਰੋ ਰਿਪੋਰਟ, ਐਨਜੈਡ ਪੰਜਾਬੀ ਨਿਊਜ਼।